ਨਜਾਇਜ਼ ਮਾਈਨਿੰਗ ਤੇ ਲੱਗੇਗੀ ਹੁਣ ਰੋਕ। ਪੰਜਾਬ ਸਰਕਾਰ ਨੇ ਖਿੱਚੀ ਵੱਡੀ ਤਿਆਰੀ। ਭਾਰਤ ਪਾਕਿਸਤਾਨ ਸਰਹੱਦ ਤੇ ਕੀਤਾ ਜਾਵੇਗਾ ਅਹਿਮ ਸਰਵੇ। ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜੇ ਹੋ ਤੁਸੀਂ, ਮੈਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਅਕਸਰ ਅਸੀਂ ਪੰਜਾਬ 'ਚ ਵੱਡਾ ਮੁੱਦਾ ਜਿਹੜਾ ਉਹ ਸੁਣਦੇ ਆ ਨਜਾਇਜ਼ ਮਾਈਨਿੰਗ ਦਾ, ਜਿਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਨੇ ਵੀ ਕਮਰ ਕੱਸ ਲਈ ਹੈ ਤੇ ਉਹਨਾਂ ਲੋਕਾਂ ਤੇ ਹੁਣ ਵੱਡੀ ਗਾਜ ਆ ਜਿਹੜੀ ਸਰਕਾਰ ਦੀ ਡਿੱਗਣ ਜਾ ਰਹੀ ਹੈ ਜਿਹੜੇ ਨਜਾਇਜ਼ ਮਾਈਨਿੰਗ ਕਰ ਰਹੇ ਨੇ ਜਾਂ ਕਰਨਾ ਚਾਹੁੰਦੇ ਨੇ। ਖਾਸ ਕਰਕੇ ਜੇਕਰ ਗੱਲ ਕਰੀਏ ਕਿ ਪਾਕਿਸਤਾਨ ਦੀ ਸਰਹੱਦ ਨਾਲ ਲੱਗਦੀ ਜਿਹੜੀ ਨਜਾਇਜ਼ ਮਾਈਨਿੰਗ ਆ, ਉਸ ਨੂੰ ਲੈ ਕੇ ਅਹਿਮ ਜਿਹੜੀ ਆ ਉਹ ਕਦਮ ਚੁੱਕੇ ਨੇ ਪੰਜਾਬ ਸਰਕਾਰ ਨੇ। ਤਾਂ ਹਾਈ ਕੋਰਟ ਵਿੱਚ ਅੱਜ ਸੁਣਵਾਈ ਹੋਈ ਹੈ, ਉਸ ਵਿੱਚ ਜਾਣਕਾਰੀ ਦਿੱਤੀ ਹੈ ਪੰਜਾਬ ਸਰਕਾਰ ਨੇ ਕਿ ਜੋ ਪਾਕਿਸਤਾਨ ਸਰਹੱਦ ਦੇ ਨਾਲ ਲੱਗਦੀ ਨਜਾਇਜ਼ ਮਾਈਨਿੰਗ ਦੇ ਕੇਸ ਸਾਹਮਣੇ ਆ ਰਹੇ ਨੇ, ਮਾਮਲੇ ਸਾਹਮਣੇ ਆ ਰਹੇ ਨੇ, ਉਹਨਾਂ ਨੂੰ ਹੁਣ ਦਬੋਚਣ ਦੀ ਤਿਆਰੀ ਹੋ ਚੁੱਕੀ ਹੈ ਤੇ ਇਸ ਦੇ ਸਰਵੇ ਹੈ ਜਿਹੜਾ ਜਲਦ ਹੀ ਸ਼ੁਰੂ ਕੀਤਾ ਜਾਏਗਾ ਤੇ ਜੋ ਵੀ ਇਸ ਵਿੱਚ ਦੋਸ਼ੀ ਪਾਇਆ ਜਾਏਗਾ ਉਸ ਨੂੰ ਸਖਤ ਤੋਂ ਸਖਤ ਆ ਜਿਹੜੀ ਸਜ਼ਾ ਦਿੱਤੀ ਜਾਏਗੀ, ਕਾਰਵਾਈ ਉਸ ਤੇ ਸਖਤ ਤੋਂ ਸਖਤ ਕਰਵਾਈ ਜਾਏਗੀ। ਇੱਥੋਂ ਤੱਕ ਕਿ ਆਪਾਂ ਕੁਝ ਸਮਾਂ ਪਹਿਲਾਂ ਦੇਖਿਆ ਸੀ ਕਿ ਤਰਨਤਾਰਨ ਦੇ ਕੁਝ ਏਰੀਏ ਵਿੱਚ ਨਜਾਇਜ਼ ਮਾਈਨਿੰਗ ਨੂੰ ਲੈ ਕੇ ਅਹਿਮ ਚਰਚਾ ਛਿੜੀ ਸੀ, ਵੱਡੇ ਮੁੱਦੇ ਛਿੜੇ ਸੀ। ਤਾਂ ਉਸ ਤੋਂ ਬਾਅਦ ਹੀ ਇਹ ਅਹਿਮ ਮੁੱਦਾ ਜਿਹੜਾ ਬਣ ਗਿਆ ਸੀਗਾ ਕਿ ਆਖਰਕਾਰ ਸਰਹੱਦ ਏਰੀਏ ਦੇ ਨਾਲ ਲੱਗਦੀ ਮਾਈਨਿੰਗ ਨੂੰ ਕਿਵੇਂ ਰੋਕਿਆ ਜਾਵੇ, ਕਿਵੇਂ ਇਸ ਤੇ ਰੋਕ ਜਿਹੜੀ ਹੈ ਲਗਾਈ ਜਾਵੇ, ਕਿਵੇਂ ਇਸ ਤੇ ਨਕੇਲ ਪਾਈ ਜਾਵੇ। ਤਾਂ ਇਸੇ ਦੇ ਚੱਲਦਿਆਂ ਇਹ ਮਾਮਲਾ ਜਿਹੜਾ ਉਧਰ ਹਾਈ ਕੋਰਟ 'ਚ ਵੀ ਪਹੁੰਚਿਆ ਹੋਇਆ ਤੇ ਹਾਈ ਕੋਰਟ ਦੇ ਵਿਚਾਰ ਅਧੀਨ 'ਚ ਹੈ। ਤੇ ਹਾਈ ਕੋਰਟ ਨੇ ਜਦੋਂ ਇਸ ਤੇ ਸਵਾਲ ਉਠਾਏ, ਗੱਲਬਾਤ ਕੀਤੀ, ਜਦੋਂ ਇਸ ਤੇ ਸਵਾਲ ਪੁੱਛੇ ਤਾਂ ਉਧਰ ਪੰਜਾਬ ਸਰਕਾਰ ਨੇ ਜਾਣਕਾਰੀ ਦਿੱਤੀ ਹੈ ਕਿ ਹੁਣ ਸਰਵੇ ਕੀਤਾ ਜਾਏਗਾ। ਹਾਲਾਂਕਿ ਇਸ ਵਿੱਚ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜੋ ਪੰਜਾਬ ਵਿੱਚ ਆਰਮੀ ਲੱਗੀ ਹੋਈ ਹੈ ਸਰਹੱਦ ਦੇ ਇਰਦ ਗਿਰਦ, ਤਾਂ ਉਹਨਾਂ ਨੇ ਇਸ ਸਰਵੇ ਤੋਂ ਹਾਲਾਂਕਿ ਨਾ ਕਰ ਦਿੱਤੀ ਹੈ। ਤਾਂ ਹੁਣ ਇਹ ਸਾਰੇ ਸਰਵੇ ਦਾ ਖਰਚਾ ਜਿਹੜਾ ਪੰਜਾਬ ਸਰਕਾਰ ਚੁੱਕੇਗੀ ਤੇ ਪੰਜਾਬ ਸਰਕਾਰ ਸਾਰਾ ਖਰਚਾ ਕਰਕੇ ਇਸ ਮਾਈਨਿੰਗ ਦਾ ਸਰਵੇ ਕਰਵਾ ਕੇ, ਨਜਾਇਜ਼ ਮਾਈਨਿੰਗ ਦਾ ਸਰਵੇ ਕਰਵਾ ਕੇ ਰਿਪੋਰਟ ਜਲਦ ਉਹ ਹਾਈ ਕੋਰਟ 'ਚ ਵੀ ਪਹੁੰਚੇਗੀ ਤੇ ਉਸ ਤੋਂ ਬਾਅਦ ਦੇ ਦਰਮਿਆਨ ਹੀ ਕਾਰਵਾਈ ਵੀ ਸ਼ੁਰੂ ਹੋਏਗੀ ਜਦੋਂ ਜੇਕਰ ਇਸ ਵਿੱਚ ਕੋਈ ਦੋਸ਼ੀ ਪਾਇਆ ਜਾਂਦਾ ਹੈ। ਤੇ ਇੱਕ ਵਾਰ ਤੁਹਾਨੂੰ ਯਾਦ ਦਵਾ ਦਈਏ ਕਿ ਚੋਣਾਂ ਦਰਮਿਆਨ ਅਕਸਰ ਇਹ ਵੱਡਾ ਮੁੱਦਾ ਜਿਹੜਾ ਛਿੜਦਾ ਹੈ ਕਿ ਨਜਾਇਜ਼ ਮਾਈਨਿੰਗ ਚੱਲ ਰਹੀ ਹੈ, ਨਜਾਇਜ਼ ਮਾਈਨਿੰਗ ਤੇ ਜਿਹੜਾ ਕੋਈ ਕਾਬੂ ਨਹੀਂ ਹੋ ਰਿਹਾ। ਜਦੋਂ ਨਵਜੋਤ ਸਿੰਘ ਸਿੱਧੂ ਪ੍ਰੈਸ ਕਾਨਫਰੰਸ ਕਰਦੇ ਨੇ ਨਜਾਇਜ਼ ਮਾਈਨਿੰਗ ਨੂੰ ਲੈ ਕੇ, ਤਾਂ ਇਹ ਇੰਨੀ ਕੁ ਪ੍ਰੈਸ ਕਾਨਫਰੰਸ ਦਾ ਅਸਰ ਹੁੰਦਾ ਹੈ ਕਿ ਪੰਜਾਬ ਸਰਕਾਰ ਨੂੰ ਮੰਤਰੀ ਤੱਕ ਬਦਲਣਾ ਪੈ ਜਾਂਦਾ ਹੈ, ਮਾਈਨਿੰਗ ਮੰਤਰੀ ਬਦਲੇ ਜਾਂਦੇ ਆ। ਤੇ ਹੁਣ ਮਾਈਨਿੰਗ ਵਿਭਾਗ ਹੈ ਜਿਹੜਾ ਉਹ ਵੀ ਸੀਐਮ ਮਾਨ ਕੋਲ ਹੈ। ਪਰ ਉਧਰ ਜੇਕਰ ਦੇਖਿਆ ਜਾਵੇ ਕਿ ਮਾਈਨਿੰਗ ਹੈ ਜਿਹੜੀ ਨਜਾਇਜ਼ ਮਾਈਨਿੰਗ, ਉਹ ਇੱਕ ਵੱਡਾ ਜਿਹੜਾ ਚਿੰਤਾਜਨਕ ਵਿਸ਼ਾ ਬਣ ਰਿਹਾ ਹੈ, ਇੱਕ ਵੱਡਾ ਸਵਾਲ ਹੈ, ਜਿਹੜਾ ਵੱਡਾ ਟਾਰਗੇਟ ਹੈ ਉਹ ਸਰਕਾਰ ਦੇ ਸਾਹਮਣੇ ਹੈ, ਜਿਸ ਦੇ ਚੱਲਦਿਆਂ ਇਸ ਨੂੰ ਲੈ ਕੇ ਅਕਸਰ ਕਿਤੋਂ ਨਾ ਕਿਤੇ ਆਵਾਜ਼ ਬੁਲੰਦ ਹੁੰਦੀ ਆ, ਕਿਤੋਂ ਨਾ ਕਿਤੋਂ ਲੈ ਕੇ ਸਵਾਲ ਖੜੇ ਹੁੰਦੇ ਨੇ। ਹਾਂ, ਤਾਂ ਜਦੋਂ ਹੁਣ ਹਾਈ ਕੋਰਟ 'ਚ ਇਸ ਨੂੰ ਲੈ ਕੇ ਸਵਾਲ ਆ ਜਿਹੜੇ ਖੜੇ ਹੋਏ ਆ ਤੇ ਹਾਈ ਕੋਰਟ ਵੱਲੋਂ ਜਦੋਂ ਇਸ ਸਾਰੇ ਮਾਮਲੇ ਤੇ ਵਿਚਾਰ ਜਿਹੜਾ ਕੀਤਾ ਜਾ ਰਿਹਾ, ਕੋਰਟ ਦੇ ਅਧੀਨ ਇਹ ਮਾਮਲਾ ਚੱਲ ਰਿਹਾ, ਤਾਂ ਉਧਰ ਪੰਜਾਬ ਸਰਕਾਰ ਨੇ ਇਸ ਤੇ ਹੁਣ ਜਾਣਕਾਰੀ ਦਿੱਤੀ ਹੈ ਕਿ ਇਸ ਸਾਰੇ ਮਾਮਲੇ ਨੂੰ ਰੋਕਣ ਦੇ ਲਈ ਸਰਵੇ ਕਰਵਾਇਆ ਜਾਏਗਾ। ਪੰਜਾਬ ਸਰਕਾਰ ਖੁਦ ਖਰਚਾ ਕਰਕੇ ਸਰਵੇ ਕਰੇਗੀ ਅਤੇ ਜੋ ਵੀ ਇਸ ਵਿੱਚ ਦੋਸ਼ੀ ਪਾਇਆ ਗਿਆ, ਉਸ ਤੇ ਨਾਲ ਦੀ ਨਾਲ ਨਕੇਲ ਕੱਸੀ ਜਾਏਗੀ। ਤਾਂ ਇੱਕ ਗੱਲ ਇਹ ਵੀ ਹੈ ਕਿ ਕੁਝ ਵਿਰੋਧੀ ਤਾਂ ਜਿਹੜੇ ਲੀਡਰ ਨੇ, ਵਿਰੋਧੀ ਧਿਰ ਦੇ ਲੀਡਰ ਹੋਣ ਭਾਵੇਂ ਅਕਾਲੀ ਦਲ ਦੇ ਲੀਡਰ ਹੋਣ, ਬਿਕਰਮ ਮਜੀਠੀਆ, ਅਕਸਰ ਉਹ ਮਾਈਨਿੰਗ ਨੂੰ ਲੈ ਕੇ ਕੋਈ ਨਾ ਕੋਈ ਵੀਡੀਓ ਜਿਹੜੀ ਸਾਂਝੀ ਕਰਦੇ ਰਹਿੰਦੇ ਨੇ। ਤੇ ਇਸ ਸਭ ਦੇ ਦਰਮਿਆਨ ਵੱਡੇ ਸਵਾਲ ਖੜੇ ਹੁੰਦੇ ਆ ਸਰਕਾਰ ਤੇ ਕਿ ਜਦੋਂ ਸਰਕਾਰ ਸੱਤਾ ਤੋਂ ਬਾਹਰ ਚ ਨਹੀਂ ਆਈ ਸੀ, ਜਦੋਂ ਚੋਣ ਪ੍ਰਚਾਰ ਚੱਲ ਰਿਹਾ ਸੀ, ਤਾਂ ਉਸ ਸਮੇਂ ਸਭ ਤੋਂ ਵੱਡਾ ਮੁੱਦਾ ਜਿਹੜਾ ਦਿਖਾਈ ਦੇ ਰਿਹਾ ਸੀਗਾ ਨਜਾਇਜ਼ ਮਾਈਨਿੰਗ ਦਾ। ਇੱਥੋਂ ਤੱਕ ਕਿ ਕਈ ਲੀਡਰ ਜਿਹੜੇ ਆ ਮਾਈਨਿੰਗ ਵਾਲੀ ਥਾਂ ਤੇ ਪਹੁੰਚਦੇ ਆ ਤੇ ਵੱਡੇ ਦੋਸ਼ ਲਗਾਏ ਜਾਂਦੇ ਆ ਕਿ ਇਸ ਤਰੀਕੇ ਨਾਲ ਪੰਜਾਬ ਨੂੰ ਬਰਬਾਦ ਕੀਤਾ ਜਾ ਰਿਹਾ ਹੈ, ਜੋ ਇੱਕ ਨੰਬਰ ਦਾ ਕੰਮ ਹੈ ਉਹ ਦੋ ਨੰਬਰ ਚ ਕਰਕੇ ਲੋਕਾਂ ਨੂੰ ਠੱਗਿਆ ਜਾ ਰਿਹਾ, ਲੋਕਾਂ ਦੇ ਨਾਲ ਵੱਡੀ ਜਿਹੜਾ ਲੋਕ ਠੱਗੀ ਵੱਜ ਰਹੀ ਹੈ ਤੇ ਲੋਕ ਮਹਿੰਗਾਈ ਦਾ ਸਾਹਮਣਾ ਕਰ ਰਹੇ ਨੇ। ਤੇ ਇਸ ਤੇ ਸਾਰੇ ਕਾਸੇ ਤੇ ਠੱਲ ਪਾਉਣ ਦੇ ਲਈ ਵੱਡੇ ਵੱਡੇ ਚੋਣਾਂ ਸਮੇਂ ਜਿਹੜੇ ਵਾਅਦੇ ਵੀ ਕੀਤੇ ਗਏ ਸੀ, ਪਰ ਹਲੇ ਤੱਕ ਇਹ ਮਸਲਾ ਹੈ ਜਿਹੜਾ ਮਸਲਾ ਬਣ ਕੇ ਰਹਿ ਗਿਆ, ਪਰ ਇਸ ਦਾ ਹਲੇ ਤੱਕ ਕੋਈ ਹੱਲ ਨਹੀਂ ਨਿਕਲਿਆ, ਜਿਸ ਦੇ ਚੱਲਦਿਆਂ ਹਾਈ ਕੋਰਟ ਵੱਲੋਂ ਕਈ ਵਾਰ ਫਟਕਾਰ ਤੱਕ ਲਗਾਈ ਗਈ ਹੈ ਇਸ ਮਾਮਲੇ ਨੂੰ ਲੈ ਕੇ। ਤੇ ਹੁਣ ਕਿਤੇ ਨਾ ਕਿਤੇ ਇਸ ਤੇ ਵੱਡਾ ਕਦਮ ਹੈ ਜਿਹੜਾ ਪੰਜਾਬ ਸਰਕਾਰ ਚੁੱਕਣ ਜਾ ਰਹੀ ਹੈ ਤੇ ਪਾਕਿਸਤਾਨ ਸਰਹੱਦ ਨਾਲ ਲੱਗਦੇ ਜਿੰਨੇ ਵੀ ਮਾਈਨਿੰਗ ਦੇ ਜਿਹੜੇ ਆ ਡੰਪ ਨੇ, ਉਹਨਾਂ ਦੇ ਜਿਹੜੇ ਆ ਮਾਈਨਿੰਗ ਚੱਲ ਰਹੀ ਹੈ ਜਿੱਥੇ, ਉੱਥੇ ਜਾ ਕੇ ਸਰਵੇ ਕੀਤਾ ਜਾਏਗਾ। ਸਰਵੇ ਜਿਹੜਾ ਪੰਜਾਬ ਸਰਕਾਰ ਖੁਦ ਕਰਵਾਏਗੀ ਤੇ ਖੁਦ ਉਹ ਖਰਚਾ ਕਰੇਗੀ ਸਰਵੇ ਦੇ ਲਈ, ਜਿਸ ਦੇ ਚੱਲਦਿਆਂ ਹੁਣ ਉਮੀਦ ਜਾਗਣ ਲੱਗੀ ਹੈ ਕਿ ਨਜਾਇਜ਼ ਮਾਈਨਿੰਗ ਦਾ ਜੋ ਸਫਾਇਆ ਉਹ ਪੰਜਾਬ 'ਚ ਜਲਦ ਹੋ ਸਕਦਾ ਹੈ।